ਸੋਨੂ ਜੀ, ਪਹਿਲਾਂ ਤਾਂ ਮੈਂ ਤੁਹਾਡੇ ਆਇਆਂ ਦਾ ਬਹੁਤ ਧੰਨਵਾਦ ਕਰਦਾ ਜੀ। ਅਹ ਜਿਹੜੇ ਤਿੰਨ ਪੀਓ ਅਰੈਸਟ ਕੀਤੇ, ਉਹਨਾਂ ਦੀ ਡਿਟੇਲ ਇਸ ਪ੍ਰਕਾਰ ਹੈ। ਜਿਹੜੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ, ਜਿਹੜੇ ਸਰਦਾਰ ਜੀਪੀਐਸ ਭੁੱਲਰ ਆਈਪੀਐਸ, ਕਮਿਸ਼ਨਰ ਆਫ ਪੁਲਿਸ Amritsar city, ਤੇ ਸਰਦਾਰ ਆਰਪੀਐਸ ਸਿੱਧੂ, ਪੀਪੀਐਸ ਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ, ਤੇ ਸਰਦਾਰ J S Sidhu, PPS ADCP investigation Amritsar city ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਇਹ ਜਿਹੜੇ ਪੀਓ ਅਰੈਸਟ ਕੀਤੇ, ਇਹਨਾਂ ਦੀ ਡਿਟੇਲ ਇਸ ਪ੍ਰਕਾਰ ਹੈ ਜੀ। ਜਿਹੜਾ ਇਹ, ਅਹ, ਪਹਿਲਾ ਪੀਓ, ਉਹਦਾ ਨਾਮ ਹੈ ਸੋਮਰਾਜ ਸਨ of Lal Chand, R O ਹੈਗਾ ਜੀ ਕਟਰਾ ਮੋਤੀ ਰਾਮ ਗਲੀ ਅਹ, ਗਲੀ ਅਹ, ਸ਼ੇਰ ਅਹ, ਅਹ, ਗੇਟ ਅਹ, ਮੋਤੀ ਰਾਮ ਅੰਦਰੂਨ ਹਾਥੀ ਗੇਟ ਅੰਮ੍ਰਿਤਸਰ ਦਾ ਰਹਿਣ ਵਾਲਾ। ਇਹਦੀ ਬਾ ਅਦਾਲਤ ਸ਼੍ਰੀ ਅਹ, ਗੁਰਦਰਸ਼ਨ ਸਿੰਘ ਜੀਐਮਆਈਸੀ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਹੈਗਾ ਜੀ ਆਪਣਾ ਸਤਾਨਵੇਂ, ਡੇਟਡ ਹੈਗੀ ਜੀ ਬਾਈ ਤਿੰਨ ਦੋ ਹਜ਼ਾਰ ਬਾਈ, ਅੰਡਰ ਸੈਕਸ਼ਨ ਇੱਕ ਸੌ ਚੁਹੱਤਰ ਇਹਦਾ ਇੱਥੇ ਪਰਚਾ ਦਰਜ ਹੋਇਆ ਸੀ ਥਾਣਾ ਰਾਮਬਾਗ। ਉਹਦੇ ਵਿੱਚ ਅਹ, ਇਹ ਪੀਓ ਸੀ ਜਿਹਦੀ ਪੀਓ ਡੇਟ ਹੈਗੀ ਬਾਈ ਗਿਆਰਾਂ ਦੋ ਹਜ਼ਾਰ ਚੌਵੀ। ਜਿਹੜਾ ਦੂਸਰਾ ਪੀਓ ਉਹ ਹੈਗਾ ਜੀ ਅਹ, ਨੀਸ਼ੂ ਖੋਸਲਾ, ਸਨ of ਹੈਗਾ ਜੀ ਸਾਜਨ ਖੋਸਲਾ, ਆਰ ਓ ਹੈਗਾ ਜੀ ਰੈਜ਼ੀਡੈਂਸ ਆਫ ਈਸਟ ਮੋਹਨ ਨਗਰ ਅੰਮ੍ਰਿਤਸਰ। ਇਹ ਬਾ ਅਦਾਲਤ ਸ਼੍ਰੀ ਅਹ, ਗਰੀਆ ਗੁਪਤਾ ਮੈਡਮ ਹੈਗੇ ਨੇ, ਉਹਨਾਂ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਤਿੰਨ ਸੌ ਉਨਤਾਲੀ ਡੇਟਡ ਹੈਗਾ ਜੀ ਅਠਾਈ ਗਿਆਰਾਂ ਦੋ ਹਜ਼ਾਰ ਵੀਹ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ ਆਈਪੀਸੀ, ਥਾਣਾ ਮਕਬੂਲਪੁਰਾ। ਮੁਕੱਦਮੇ ਦੇ ਵਿੱਚ ਇਹ ਪੀਓ ਸੀ ਜਿਹਦੀ ਪੀਓ ਡੇਟ ਹੈਗੀ ਸਤਾਰਾਂ ਸੱਤ ਦੋ ਹਜ਼ਾਰ ਪੱਚੀ। ਜਿਹੜਾ ਤੀਸਰਾ ਪੀਓ ਉਹ ਹੈਗਾ ਜੀ ਇੱਕ ਸੌ ਅਠੱਤੀ ਐਨਆਈ ਐਕਟ ਦਾ ਅਹ, ਹੈਗਾ ਜੀ, ਜਿਹੜਾ ਸਾਨੂੰ ਕੋਰਟ ਦੇ ਵਿੱਚੋਂ ਜੱਜ ਸਾਹਿਬ ਵੱਲੋਂ ਆਰਡਰ ਆਉਂਦੇ ਆ, ਜਿਹੜੇ ਇੱਕ ਸੌ ਅਠੱਤੀ ਦੇ ਪੀਓ ਹੁੰਦੇ, ਉਹ ਹੈਗਾ ਜੀ ਹੀਰਾ ਸਿੰਘ ਸਨ of Jasbir Singh, R O Pandori, ਮਹਿਮਾ ਪੰਡੋਰੀ ਦਾ ਰ- ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਜੀ। ਇਹਦਾ ਹੈਗਾ ਜੀ ਕੇਸ ਨੰਬਰ ਬਤਾਲੀ ਛਪੰਜਾ ਹਾਈਫਨ ਦੋ ਹਜ਼ਾਰ ਉੱਨੀ, ਅੰਡਰ ਸੈਕਸ਼ਨ ਇੱਕ ਸੌ ਅਠੱਤੀ ਐਨਆਈ ਐਕਟ। ਇਹਦੇ ਵਿੱਚ ਇਹਨੂੰ ਗ੍ਰਿਫਤਾਰ ਕੀਤਾ ਸੀ, ਜਿਹਨੂੰ ਅੱਜ ਬਾਅਦ ਅਦਾਲਤ ਸ਼੍ਰੀ ਗਗਨਦੀਪ ਸਿੰਘ ਕੈਥ ਦੀ ਜੀਐਮਆਈਸੀ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੇ ਉਹਨਾਂ ਜੱਜ ਸਾਹਿਬ ਨੇ ਇਹਦੀ ਬੇਲ ਕਰਤੀ ਹੈ। ਇਹ ਤਿੰਨ ਪੀਓ ਅਰੈਸਟ ਕੀਤੇ ਆ। ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਦੀ ਬੇਲ ਹੋ ਗਈ ਜਿਹੜਾ ਹੀਰਾ ਸਿੰਘ, ਦੋ ਜਿਹੜੇ ਆ, ਇੱਕ ਮਕਬੂਲਪੁਰ ਥਾਣੇ ਦੇ ਹੈਂਡਓਵਰ ਕਰਤਾ ਤੇ ਦੂਸਰਾ ਜਿਹੜਾ ਰਾਮਬਾਗ ਥਾਣੇ ਦੇ ਹੈਂਡਓਵਰ ਕੀਤਾ ਜੀ।